ਪੋਸਟਾਂ ਪੈ ਰਹੀਆਂ ਨੇ, RIP Guru Randhawa ਲਿਖ ਕੇ ਪੋਸਟ ਪੈ ਰਹੀ ਹੈ। ਸਿੱਧੂ ਮੂਸੇਵਾਲੇ ਦਾ ਗੀਤ 30 ਦੇ ਆਸ-ਪਾਸ ਸਿੱਟਾਂਗੇ, ਆ ਜਾਓ ਜਿਹਨੇ ਆਉਣਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਮਸਕਾਰ ਦੋਸਤੋ। ਕੱਲ੍ਹ ਮੈਂ ਇੱਕ ਵੀਡੀਓ ਪਾਈ ਸੀ, ਸੋਚਿਆ ਮੈਂ ਕਿਹਾ ਚਲੋ ਸਿੱਧੂ ਮੂਸੇਵਾਲੇ ਦਾ ਗਾਣਾ ਆ ਰਿਹਾ ਸੀ ਬਰੋਟਾ ਨਵਾਂ, ਜਿਹੜਾ ਕੱਲ੍ਹ ਰਿਲੀਜ਼ ਹੋਣਾ, ਉਹਦਾ ਟੀਜ਼ਰ ਕੱਲ੍ਹ ਰਿਲੀਜ਼ ਹੋਇਆ ਸੀ। ਸੋਚਿਆ ਯਾਰ ਹੱਕ 'ਚ ਵੀਡੀਓ ਪਾ ਦਈਏ। ਚਲੋ ਮੈਂ ਆਪਣੇ ਵਾਸਤੇ ਚੰਗਾ ਹੀ ਕਰਤਾ, ਆਪਣੇ ਲਈ ਤਾਂ ਮੈਂ ਚੰਗਾ ਹੀ ਕੰਮ ਕੀਤਾ ਨਾ। ਅਤੇ ਮੈਂ ਥੋੜ੍ਹੀ ਟਿੱਪਣੀ ਗੁਰੂ ਰੰਧਾਵੇ ਲਈ ਵੀ ਕੀਤੀ ਸੀ ਕਿ ਉਹਨੂੰ ਹਰ ਵਾਰ ਉੜਦਾ ਤੀਰ ਲੈਣ ਦੀ ਆਦਤ ਪਈ ਆ। ਦਿਲਜੀਤ ਦੇ ਟਾਈਮ ਵੀ ਉਹਨੇ ਇੱਦਾਂ ਹੀ ਕੀਤਾ ਸੀ। ਚਲੋ ਇੱਥੇ ਤੱਕ ਠੀਕ ਆ, ਪਰ ਮੈਂ ਪੋਸਟਾਂ ਦੇਖੀਆਂ ਫੇਸਬੁੱਕ ਸੋਸ਼ਲ ਮੀਡੀਆ 'ਤੇ, ਅਤੇ ਲੋਕੀ ਤਾਂ ਬਹੁਤ ਮਤਲਬ ਵੀ ਇਸ ਚੀਜ਼ ਨੂੰ ਜ਼ਿਆਦਾ ਉੱਪਰ ਤੱਕ ਲੈ ਕੇ ਖਿੱਚ ਕੇ। ਇਹ ਸ਼ੁਰੂਆਤ ਕਿੱਥੋਂ ਹੁੰਦੀ ਆ? ਬਲਕਾਰ ਸਿੰਘ ਜੀ ਇੱਕ ਪੋਸਟ ਪਾਉਂਦੇ ਆ ਜਿਹ 'ਚ ਉਹ ਕਹਿੰਦੇ ਆ ਕਿ ਸਿੱਧੂ ਮੂਸੇਵਾਲੇ ਦਾ ਗੀਤ 30 ਦੇ ਆਸ-ਪਾਸ ਸਿੱਟਾਂਗੇ, ਆ ਜਾਓ ਜਿਹਨੇ ਆਉਣਾ। ਉੱਧਰੋਂ ਗੁਰੂ ਰੰਧਾਵਾ ਪੋਸਟ ਪਾ ਰਿਹਾ ਆ ਵੀ ਅਸੀਂ ਵੀ 30 ਦੇ ਆਸ-ਪਾਸ ਗੀਤ ਸਿੱਟਾਂਗੇ, ਆ ਜਾਓ ਜਿਹਨੇ ਆਉਣਾ। ਚਲੋ ਇੰਨੀ ਗੱਲ ਹੋ ਗਈ। ਉਹੀ ਆਪਸੀ ਜਿੱਦਾਂ ਸਿੱਧੂ ਮੂਸੇਵਾਲੇ ਦੇ ਕਿਸੇ ਟਾਈਮ ਬੱਬੂ ਮਾਨ ਦੇ ਫੈਨਾਂ ਵਿੱਚ ਹੋਈ ਸੀ, ਇੱਥੇ ਵੀ ਉਹੀ ਚੀਜ਼ ਹੋ ਗਈ ਸੇਮ। ਸਿੱਧੂ ਦਾ ਗੀਤ ਟੀਜ਼ਰ ਆਇਆ, ਉਹਦੇ ਵਿਊ ਥੋੜ੍ਹੇ ਜਿਹੇ ਵੱਧ ਹੋ ਗਏ, ਰੰਧਾਵੇ ਦੇ ਘੱਟ ਹੋ ਗਏ। ਹੁਣ ਪੋਸਟਾਂ ਉੱਥੇ ਕੀ ਪੈ ਰਹੀਆਂ ਨੇ? ਪੋਸਟਾਂ ਪੈ ਰਹੀਆਂ ਨੇ RIP Guru Randhawa ਲਿਖ ਕੇ ਪੋਸਟ ਪੈ ਰਹੀ ਹੈ, ਹਾਰ ਪਾ ਰਿਹਾ ਫੋਟੋਆਂ 'ਤੇ RIP ਲਿਖ ਕੇ। ਮੈਂ ਇੱਕ ਪੋਸਟ ਦੇਖੀ, ਮੈਂ ਲੱਗਿਆ ਚੱਲ ਕਿਸੇ ਨੇ ਸ਼ਰਾਰਤ ਕਰਤੀ ਉੱਤੇ। ਦੋ ਪੋਸਟ, ਤਿੰਨ ਪੋਸਟ, ਇੱਦਾਂ ਪੋਸਟਾਂ ਸਾਹਮਣੇ ਆਈਆਂ। ਫਿਰ ਮੈਂ ਦੇਖਿਆ ਕਿ ਲੋਕੀ ਤਾਂ ਯਾਰ ਹੱਦ ਹੀ ਪਾਰ ਕਰ ਗਏ, ਕਿਸੇ ਨੂੰ ਉੱਦਾਂ ਹੀ ਬਿਨਾਂ ਮਤਲਬ ਤੋਂ ਮਾਰਨ ਲੱਗੇ ਹੋਏ ਨੇ ਸਿਰਫ ਇੱਕ ਗਾਣਿਆਂ ਪਿੱਛੇ। ਮਤਲਬ ਇੱਥੋਂ ਤੱਕ ਲੋਕਾਂ ਦੀ ਸੋਚ ਗਿਰ ਚੁੱਕੀ ਹੈ ਕਿ ਉਹ ਇੱਕ ਗਾਣਿਆਂ ਪਿੱਛੇ ਆਪਣੀ ਹੀ ਪੰਜਾਬੀ ਨੂੰ ਭੰਡਣ ਲੱਗੇ ਹੋਏ ਨੇ। ਪਹਿਲਾਂ ਵੀ ਇਹੀ ਹੁੰਦਾ ਸੀ, ਸਿੱਧੂ ਮੂਸੇਵਾਲੇ ਦੇ ਫੈਨ ਬੱਬੂ ਨੂੰ ਭੰਡ ਦਿੰਦੇ ਸੀ, ਬੱਬੂ ਦੇ ਫੈਨ ਸਿੱਧੂ ਮੂਸੇਵਾਲੇ ਨੂੰ ਭੰਡ ਦਿੰਦੇ ਸੀ, ਉਹ ਵੀ ਆਪਸ ਵਿੱਚ ਲੱਗੇ ਹੁੰਦੇ ਸੀ। ਪਰ ਜਿਹੜੇ ਮੇਨ ਸਿੰਗਰ ਆ, ਉਹਨਾਂ ਦੀ ਆਪਸੀ ਲੜਾਈ ਬਿਲਕੁਲ ਨਹੀਂ ਸੀ ਵਿੱਚ, ਕੋਈ ਲੜਾਈ ਲੜੂਈ ਨਹੀਂ ਸੀ। ਕਿੰਤੂ ਪਰੰਤੂ ਉਹ ਹਰੇਕ 'ਚ ਸ਼ੁਰੂ ਤੋਂ ਹੁੰਦਾ ਰਿਹਾ ਆ। ਪੁਰਾਣੇ ਸਿੰਗਰ ਵੀ ਰਹੇ ਨੇ, ਕਦੇ ਲੜੇ ਨਹੀਂ ਆਪਸ ਵਿੱਚ।
ਪਰ ਹੁਣ ਸੋਸ਼ਲ ਮੀਡੀਆ ਦਾ ਇੱਦਾਂ ਕੁ ਖਤਰਨਾਕ ਜ਼ਮਾਨਾ ਆ ਗਿਆ ਕਿ ਕਮੈਂਟ ਵਿੱਚ ਗਾਲਾਂ ਲਿਖ ਦਿਓ। ਵੀ ਤੁਹਾਡੀ ਜੇ ਸੋਚ ਨਹੀਂ ਮਿਲਦੀ ਆਪਸ ਵਿੱਚ, ਤੁਹਾਡੇ ਵਿਚਾਰ ਆਪਸ ਵਿੱਚ ਸਭ ਦੇ ਆਪ ਇੱਕੋ ਤਰ੍ਹਾਂ ਦੇ ਵਿਚਾਰ ਤਾਂ ਹੁੰਦੇ ਨਹੀਂ, ਸਭ ਦੀ ਸੋਚ ਆਪਣੀ ਆਪਣੀ ਹੁੰਦੀ ਹੈ। ਜੇ ਤੁਹਾਡੀ ਸੋਚ ਜਾਂ ਵਿਚਾਰ ਆਪਸ ਵਿੱਚ ਨਹੀਂ ਮਿਲਦੀ ਤਾਂ ਉਹ 'ਤੇ ਬਹਿਸੋ ਨਾ, ਬੰਦ ਕਰ ਦਿਓ। ਉਸ 'ਤੇ ਜਵਾਬ ਕਿੰਤੂ ਪਰੰਤੂ ਕਰੋ ਹੀ ਨਾ, ਉੱਥੇ ਕਿੰਤੂ ਪਰੰਤੂ ਕਰੋ ਹੀ ਨਾ, ਖਤਮ ਕਰ ਦਿਓ। ਪਰ ਇੰਨੇ ਕੁ ਲੋਕ ਗਿਰ ਚੁੱਕੇ ਨੇ, ਗੁਰੂ ਰੰਧਾਵੇ ਦੀਆਂ ਹੁਣ ਪੋਸਟਾਂ ਪਾ ਰਹੇ ਨੇ। ਪਹਿਲਾਂ ਤਾਂ ਇੱਕ ਵਾਰ ਮੈਂ ਝਟਕਾ ਖਾਧਾ, ਮੈਂ ਕਿਹਾ ਯਾਰ ਆਹ ਕੀ ਹੋ ਗਿਆ, ਇਹ ਤਾਂ ਗੜਬੜ ਹੋ ਗਈ, ਇਹ ਤਾਂ ਮੈਨੂੰ ਦਿਮਾਗ ਖਰਾਬ ਹੋ ਗਿਆ। ਮੈਂ ਕਿਹਾ ਇਹ ਤਾਂ ਜ਼ਿਆਦਾ ਕਰਨ ਲੱਗ। ਬਾਅਦ 'ਚ ਪਤਾ ਲੱਗਿਆ ਵੀ ਫੇਕ ਪੋਸਟਾਂ ਨੇ ਸਾਰੀਆਂ RIP ਦੀਆਂ। ਮਤਲਬ ਵੀ ਇੰਨੇ ਗਿਰ ਚੁੱਕੇ ਆ ਲੋਕ। ਸਿੱਧੂ ਮੂਸੇ ਤੇ ਬੱਬੂ ਦੇ ਫੈਨ ਵੀ ਇੱਦਾਂ ਹੀ, ਇੱਦਾਂ ਹੀ, ਇੱਦਾਂ ਹੀ ਕੰਟਰੋਵਰਸੀ ਹੋਈ ਸੀ ਬਹੁਤ ਵੱਡੇ ਲੈਵਲ 'ਤੇ। ਇਹ ਕਿੱਥੋਂ ਆਉਂਦੇ ਨੇ ਇਹੋ ਜਿਹੇ ਲੋਕ? ਇਹਨਾਂ ਨੂੰ ਕੀ ਮਿਲਦਾ, ਕਿਹੜੀ ਖੁਸ਼ੀ ਮਿਲਦੀ ਹੈ ਇੱਦਾਂ ਦੀਆਂ ਪੋਸਟਾਂ ਪਾ ਕੇ ਕਿਸੇ ਦੇ ਮੁੰਡੇ ਖਿਲਾਫ? ਉਹ ਵੀ ਕਿਸੇ ਦਾ ਮੁੰਡਾ ਆ ਗੁਰੂ ਰੰਧਾਵਾ, ਉਹਦਾ ਵੀ ਪਰਿਵਾਰ ਹੋਣਾ ਵਾ। ਇਹ ਕਿੱਦਾਂ ਕਿਉਂ ਪਾਉਂਦੇ ਨੇ ਇੱਦਾਂ ਦੀਆਂ ਪੋਸਟ? ਇੱਥੇ ਬਲਕਾਰ ਸਿੰਘ ਜੀ ਨੂੰ ਸਿੱਧਾ ਹੀ ਕੈਮਰੇ, ਸਿੱਧਾ ਹੀ ਸੋਸ਼ਲ ਮੀਡੀਆ 'ਤੇ ਆ ਕੇ ਇੱਕ ਪੋਸਟ ਪਾਉਣੀ ਚਾਹੀਦੀ ਆ ਕਿ ਭਾਈ ਉਹ ਚੀਜ਼ਾਂ ਚਲੋ ਗਾਣੇ ਤੱਕ ਸਹਿਮਤ ਆ, ਪਰ ਤੁਸੀਂ ਕਿਸੇ ਦੇ ਪੋਸਟਾਂ ਨਾ ਪਾਓ। ਇਹ ਬਲਕਾਰ ਸਿੰਘ ਜੀ ਨੂੰ ਇਸ 'ਤੇ ਪੋਸਟ ਪਾਉਣੀ ਚਾਹੀਦੀ ਆ। ਬਾਕੀ ਮੇਰੀ ਗੱਲ ਨਾਲ ਸਹਿਮਤ ਹੋ ਤਾਂ ਕਮੈਂਟ ਵਿੱਚ ਆਪਣੇ ਵਿਚਾਰ ਦਿਓ ਅਤੇ ਪਰਮਾਤਮਾ ਇੱਦਾਂ ਦੇ ਲੋਕ ਜਿਹੜੇ ਇੱਦਾਂ ਦੀਆਂ ਪੋਸਟਾਂ ਪਾਉਂਦੇ ਨੇ, ਮੈਂ ਤਾਂ ਉਹਨਾਂ ਨੂੰ ਪ੍ਰਵਾਸੀ ਆਖਦਾ, ਮੈਂ ਪੰਜਾਬੀ ਨਹੀਂ ਕਹਿੰਦਾ। ਉਹ ਪ੍ਰਵਾਸੀ ਹੋ ਸਕਦੇ ਨੇ, ਉਹ ਪੰਜਾਬ ਦੇ ਨਹੀਂ ਹੋ ਸਕਦੇ। ਜਿਹੜੇ ਪੰਜਾਬ ਦਾ ਹੋਊਗਾ, ਪਹਿਲੀ ਗੱਲ ਤਾਂ ਇੱਦਾਂ ਦੀ ਪੋਸਟਾਂ ਪਾਉਣ ਬਾਰੇ ਸੋਚੂਗਾ ਤੱਕ ਨਹੀਂ। ਬਾਕੀ ਮੇਰੀ ਗੱਲ ਨਾਲ ਸਹਿਮਤ ਹਾਂ ਤਾਂ ਕਮੈਂਟ ਕਰਕੇ ਦੱਸਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।